ਛੋਈ ਛੋਈ ਕਰ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਅਸੀਂ ਵੀ ਵਧੀਆ ਹਾਂ। ਤੇ ਹਜੇ ਗਲਾ ਖੁੱਲਿਆ ਨਹੀਂ ਤੇ ਸਵੇਰ ਦਾ ਟਾਈਮ ਹੈ, ਹੁਣੇ ਹੁਣੇ ਉੱਠੇ ਆ, ਹਲੇ ਨੌ ਵੱਜਣ ਨੂੰ ਦੋ ਮਿੰਟ ਰਹਿ ਗਏ ਆ। ਤੇ ਜਪਨੂਰ ਕਾਕਾ ਸਵੇਰੇ ਉੱਠ ਗਈ, ਦੁੱਧ ਪਾਣੀ ਪੀਤਾ ਨਹੀਂ ਅਜੇ। ਜੱਪੂ, ਕੀ ਹੋ ਗਿਆ? ਪਾਪਾ ਨੂੰ ਦੇਖਦੇ ਹੋ? ਇਹ ਸ਼ੂਜ਼ ਹੈ ਨਾ ਕਿ ਬ- ਕਾਕਾ। ਚਲੋ ਚਾਹ ਬਣਾਈਏ, ਚਾਹ ਹੀ ਬਣਾਈਏ।
ਲੈ ਹੁੰਦਾ।
ਤੇ ਤੁਹਾਡੇ ਭਾਜੀ ਉੱਠ ਗਏ ਹੁਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਠੀਕ ਠਾਕ ਹੋ ਸਾਰੇ?
ਅਸੀਂ ਵੀ ਵਧੀਆ ਹਾਂ। ਤੇ ਅਸੀਂ ਅੱਜ ਜਾਵਾਂਗੇ ਬਾਗੇ ਪੁਰਾਣੇ ਮਾਰਕੀਟ ਘੁੰਮਣ, ਕਿਉਂਕਿ ਦੋ ਦਿਨ ਤਿੰਨ ਦਿਨ
ਤੈਨੂੰ ਕੌਣ ਕਹਿੰਦਾ?
ਜਾਵਾਂਗੇ, ਜਾਣਾ ਜ਼ਰੂਰ ਹੈ। ਪਤਾ ਕਿਉਂ? ਕਿਉਂਕਿ ਨਾ ਦੋ ਤਿੰਨ ਦਿਨ ਘਰ ਰਹਿਣ ਤੋਂ ਬਾਅਦ ਨਾ ਥੋੜ੍ਹਾ ਜਿਹਾ ਹੁੰਦਾ ਬਾਹਰ ਘੁੰਮ ਕੇ ਆਈਏ। ਹੋਰ ਕਿਤੇ ਤਾਂ ਜਾ ਨਹੀਂ ਸਕਦੇ ਤੇ ਇੱਥੇ ਹੀ ਜਾਵਾਂਗੇ। ਬਾਕੀ ਅੱਗੇ ਮੌਸਮ ਖੁੱਲ੍ਹ ਜਾਏਗਾ ਜਦੋਂ ਪੂਰੀ ਤਰ੍ਹਾਂ ਹਵਾਵਾਂ 'ਚ ਫਰਕ ਪੈ ਜਾਏਗਾ, ਹਵਾ 'ਚ, ਹਜੇ ਹਵਾ ਬੜੀ ਠੰਡੀ ਚੱਲਦੀ ਹੈ, ਤੇ ਫਿਰ ਅਸੀਂ ਜਾਵਾਂਗੇ ਕਿਤੇ ਹੋਰ ਵੀ ਘੁੰਮਣ ਵਾਸਤੇ। ਤੇ ਬਾਕੀ ਐਵੇਂ ਵੀ ਆਪਣੇ ਵਲੋਗ ਸਾਡੇ ਦੇਖਦੇ ਰਿਹਾ ਕਰੋ ਤੇ ਅੱਗੇ ਸ਼ੇਅਰ ਜ਼ਰੂਰ ਕਰਦੇ ਰਿਹਾ ਕਰੋ।
ਜਿਨ੍ਹਾਂ ਨੂੰ ਨਾ ਨੋਟੀਫਿਕੇਸ਼ਨ ਨਹੀਂ ਆਉਂਦਾਗਾ, ਉਹ ਘੰਟੀ ਵਾਲਾ ਦੱਬਣ ਦਾ ਬਟਨ ਨਾ ਦਬਾ ਆਹ ਤੋਂ ਦਬਾ ਦਿਓ, ਠੀਕ ਹੈ?
ਨਹੀਂ ਫੇਰ ਆਏਗਾ।
ਅੱਗੇ ਤੋਂ ਰਾਤ ਭੈਣ ਦਾ ਫੋਨ ਆਇਆ ਸੀਗਾ ਪਿੰਡੋਂ ਹੀ, ਉਹ ਕਹਿੰਦੇ ਵਲੌਗ ਤੁਹਾਡੇ ਅਹ, ਪੁਰਾਣੇ ਦਿਸੀ ਜਾਂਦੇ ਅਸੀਂ ਤੇ ਨਿਕਲ ਨਹੀਂ ਰਹੇ ਨਵੇਂ ਵਲੌਗ। ਫਿਰ ਮੈਂ ਉਹਨਾਂ ਨੂੰ ਲਿੰਕ ਸੈਂਡ ਕੀਤਾ ਵੀਡੀਓ ਦਾ, ਤੇ ਫਿਰ ਭੈਣ ਕਹਿੰਦੇ ਵੀ ਹੁਣ ਆ ਗਈਆਂ। ਤੇ ਇਸ ਕਰਕੇ ਵੀ ਅਹ, ਘੰਟੀ ਵਾਲੇ ਬਟਨ ਤੇ ਦੱਬੋਗੇ ਜਦੋਂ, ਫਿਰ ਤਿੰਨ ਫੰਕਸ਼ਨ ਜੇ ਥੱਲੇ ਆਉਣਗੇ, ਆਲ ਤੇ ਕਲਿੱਕ ਕਰ ਦਿਓ।
ਹੂੰ, ਇਹ ਫੜਿਓ, ਮੈਂ ਫਿਰ ਚਾਹ ਬਣਾ ਕੇ ਲਿਆਵਾਂ ਹੁਣ।
ਰਮਨ ਜਾਂਦੀ ਚਾਹ ਬਣਾਉਣ। ਕੀ ਕਰੀ ਜਾਣਾ ਹੈ?
ਕੈਪ
ਇਹ ਨਹੀਂ ਲਾਉਣੀ, ਲਾਖ ਚੱਕ।
ਲੈ ਕੰਘੀ।
ਵਾਲ ਵਹਿੰਦੇ ਆ, ਦੇਖੋ ਵਾਲ ਵਾਲ।
ਆ ਵਾਲ ਅੜ ਜਾਣਗੇ ਇਹ 'ਚ। ਲੈ।
ਹੁਣ ਟੋਪੀ ਵੀ ਲੈਣੀ ਹੈ ਅਗਲੇ ਨੇ।
ਚਾਹ ਪੀਣੀ ਹੈ?
ਚਲੋ ਚਲੋ ਕਹਿੰਦੀ।
ਕਿੱਥੇ ਚਲੋ?
ਸਿਰ ਬਹਿ ਗਿਆ, ਟੋਪੀ ਲੈਣ ਲੱਗੇ।
ਸਵੇਰੇ ਨਾ ਮੋਟੇ ਜਦੋਂ ਉੱਠੀ ਨਾ ਤੇ ਹਰਪ੍ਰੀਤ ਵਾਂਗੂ ਖੜੀ ਹੋ ਗਈ ਐਵੇਂ।
ਮੰਮਾ ਨੂੰ ਕਹਿ ਦੋ। ਜੱਪੀ ਤਾਂ ਹੈਪੀ ਤੇ ਕਿਵੇਂ ਖਾਦਾ ਹੁੰਦਾ? ਹੈਪੀ ਤੇ ਕਿਵੇਂ ਖੜਦਾ ਹੁੰਦਾ? ਤੂੰ ਆ ਮੇਰੇ ਵਾਲੇ ਅਹ, ਕੰਮ ਨਾ ਕਰ, ਮੇਰੀ ਤਾਂ ਮਜਬੂਰੀ ਆ ਵੀ ਹੱਥਾਂ 'ਚ ਨਹੀਂ ਚੀਜ਼ ਫੜ ਕੇ ਤੁਰਿਆ ਜਾਂਦਾ। ਇਹ ਮੈਂ ਮੈਂ ਨਾ ਜੇ- ਜਦੋਂ ਕਿਤੇ ਅਹ, ਮੰਨ ਕੇ ਚੱਲੋ ਮੈਂ ਨਹਾਉਣ ਜਾਣਾਗਾ, ਤੌਲੀਆ ਮੈਂ ਮੋਢੇ ਤੇ ਟੰਗ ਕੇ ਐਂ ਕਰ ਲੈਣਾ ਹੁੰਦਾ, ਕਿਉਂਕਿ ਹੱਥਾਂ 'ਚ ਫੜ ਕੇ ਤਾਂ ਹੱਥਾਂ ਤੇ ਤੁਰੂੰਗਾ ਕਿ ਮੈਂ ਵੀ ਤੌਲੀਆ ਫੜ ਕੇ ਜ- ਲਿਜਾਊਂਗਾ ਹਨਾ। ਉਹ ਫਿਰ ਕਾਪੀ ਕਰਦੀ ਆ ਮੇਰੀ, ਰੁਮਾਲ ਚੱਕ ਲੂ ਜਾਂ ਕੋਈ ਕੱਪੜਾ ਚੱਕ ਲੂ, ਹੁਣ ਐ ਮੋਢਿਆਂ ਤੇ ਟੰਗੂਗੀ, ਫਿਰ ਐਂ ਕਰ ਲੂਗੀ। ਇੰਨੀ ਭੈੜੀ ਐ ਇਹ।
ਬਸ ਬਸ, ਨਕਲ ਦੀ ਬੰਦਰ।
ਬਸ ਬੇਟਾ ਬਸ।
ਜੱਪੂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸ- ਕਰ ਦੇ।
ਸਤਿ ਸ਼੍ਰੀ ਅਕਾਲ ਤਾਂ ਕਰਦੇ ਕਰੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਕਰ ਦੋ। ਹਾਂ, ਹੱਥ ਐਵੇਂ ਜੋੜੀਦਾ।
ਹਰਪ੍ਰੀਤ ਖੜਾ ਹੈ, ਤੈਨੂੰ ਕੌਣ ਦੀਂਦਾ ਗਾ?
ਅੱਛਾ, ਹਰਪ੍ਰੀਤ।
ਹਰਪ੍ਰੀਤ ਖੜਾ ਹੈਗਾ। ਹਾਂ, ਹਰਪ੍ਰੀਤ ਐਂ ਖੜਦਾ ਹੁੰਦਾ।
ਐਵੇਂ ਖੜਾ ਹੁੰਦਾ ਹਰਪ੍ਰੀਤ? ਹੈਪੀ ਤਾਂ ਐਵੇਂ ਉਹ ਆਪ ਹੀ ਮਾਰਦੀ।
ਜੱਪੂ, ਹਾਪੀ ਤੇ ਕਿਵੇਂ ਖੜਦਾ ਹੁੰਦਾ? ਹਾਪੀ ਤੇ ਕਿਵੇਂ ਖੜਦਾ ਹੁੰਦਾ?
ਸਤਿ ਸ਼੍ਰੀ ਅਕਾਲ।
ਕਿਵੇਂ ਕਰਦਾ? ਸਤਿ ਸ਼੍ਰੀ ਅਕਾਲ, ਸੋ ਕਰਦਾ ਸੋ ਕਰਦਾ, ਸਤਿ ਸ਼੍ਰੀ ਅਕਾਲ ਬੁਲਾਈ ਦੱਸਦੇ ਜੱਪੂ ਨੇ।
ਸਤਿ
ਪ੍ਰਵਾਨ ਕਰੋ ਜੀ, ਸਤਿ ਸ਼੍ਰੀ ਅਕਾਲ। ਜੱਪੂ ਨੇ ਸਤਿ ਸ਼੍ਰੀ ਅਕਾਲ ਬੁਲਾਈ ਆ, ਦੇਖੋ।
ਹਾਂ, ਸਤਿ ਸ਼੍ਰੀ ਅਕਾਲ ਬੁਲਾ ਰਹੇ।
ਤੇ ਹਰਪ੍ਰੀਤ ਕਿਵੇਂ ਖੜਦਾ?
ਹੁਣ ਸਤਿ ਸ਼੍ਰੀ ਅਕਾਲ ਹੀ ਬੁਲਾਈ ਜਾਊਗੀ।
ਸਤਿ ਸ਼੍ਰੀ ਅਕਾਲ ਹੀ ਬੁਲਾਈ ਜਾਊਗਾ। ਲਓ ਜੀ,
ਇਹ ਤੇ ਉਹ ਹੈਗਾ ਰਿਪੀਟਰ।
ਬਹੁਤ ਬਹੁਤ ਪਿਆਰ ਦਿਓ ਜਪਨੂਰ ਨੂੰ ਆਪਣੇ ਨੂੰ। ਤੇ ਜਪਨੂਰ ਨੇ ਸਤਿ ਸ਼੍ਰੀ ਅਕਾਲ ਬੁਲਾਈ ਆ।
ਇੱਕ ਭੈਣ ਦਾ ਕਮੈਂਟ ਆਇਆ ਕਿ ਜਪਨੂਰ ਨੂੰ ਜ਼ਿਆਦਾ ਨਹੀਂ ਦਿਖਾਉਂਦੇ, ਜ਼ਿਆਦਾ ਹੀ ਦਿਖਾਉਂਦੇ ਆ। ਇੱਕ ਤੇ ਆ ਟਿਕਦੀ ਨਹੀਂ ਉਹਨਾਂ ਇੱਕ ਜਗ੍ਹਾ ਵੀ, ਪਿੱਛੇ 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 ਇਹਦੇ ਲੱਗੇ ਰਹਿਣਾ ਚਾਹੀਦਾ। ਫੋਨ ਸਾਡਾ ਕਿਤੇ ਹੁੰਦਾ ਤੇ ਆਪ ਇਹਦੇ ਪਿੱਛੇ ਹੋਈ ਦੇ ਅਸੀਂ।
ਜਪਨੂਰ ਐ ਖੜਾ ਹੋ ਕੇ ਹਰਪ੍ਰੀਤ ਦਿਖਾ, ਦੱਸ ਦੇ ਸਾਰਿਆਂ ਨੂੰ, ਦੱਸ ਦੇ ਨਾ ਹਰਪ੍ਰੀਤ ਕਿਵੇਂ ਖੜਦਾ ਹੁੰਦਾ। ਹਰਪ੍ਰੀਤ, ਹਰਪ੍ਰੀਤ ਕਿਵੇਂ ਖੜਦਾ ਹੁੰਦਾ? ਨਹੀਂ, ਗਿੱਧਾ ਨਹੀਂ ਪਾਉਣਾ। ਹਰਪ੍ਰੀਤ ਕਿਵੇਂ ਖੜਦਾ ਹੁੰਦਾ ਹੈ?
ਗਿੱਧਾ ਪਾਓ, ਘੁੰਮ ਕੇ ਪਾਓ ਫਿਰ, ਘੁੰਮ ਘੁੰਮ ਕੇ। ਉਹ ਬਹਿ ਗਈ। ਇਹਨੂੰ ਨਾ ਇੱਕ ਚੀਜ਼ ਪਤਾ ਲੱਗ ਗਈ ਹੈ, ਉਵੇਂ ਤੇ ਖੇਡਦੀ ਰਹੂਗੀ ਆ, ਗੱਲਾਂ ਜੀਆਂ ਕੁਛ ਨਾ ਕੁਛ ਬੋਲਦੀ ਰਹੂਗੀ, ਤੇ ਜਦੋਂ ਕੈਮਰਾ ਸਾਹਮਣੇ ਔਨ ਹੁੰਦਾ, ਇਹਨੂੰ ਐ ਕਿਉਂ ਲੱਗਦਾ ਕਿ ਆ ਵੀ ਇਹ ਕੀ ਚੀਜ਼ ਹੈ? ਇਹਨੂੰ ਹਜੇ ਕੀ ਪਤਾ ਪੂਰੀ ਤਰ੍ਹਾਂ ਕੀ ਚੀਜ਼ ਹੈ, ਵੀਡੀਓ ਬਣਦੀ ਆ ਜਾਂ ਵੀਡੀਓ ਪਾਉਂਦੇ ਆ, ਆ ਚੀਜ਼ਾਂ ਤੇ ਨਹੀਂ ਪਤਾ, ਪਰ ਫਿਰ ਵੀ ਚੁੱਪ ਜੇ।
ਇੱਕ ਵੀ ਵੀਰ ਦੇ ਨਾਂ ਤੇ ਆਈਡੀ ਆ ਉਹ, ਤੇ ਪਤਾ ਨਹੀਂ ਭੈਣ ਨੇ ਕਮੈਂਟ ਕੀਤਾਗਾ, ਉਹ ਕਹਿੰਦੇ ਅਸੀਂ ਵੀ ਬਮਰਾ ਆਂਗੇ। ਅਸੀਂ ਵੀ ਬਮਰਾ ਆ ਜੀ, ਸਾਡਾ ਵੀ ਗੋਤ ਬਮਰਾ ਹੀ ਆ। ਤੇ ਰਮਨ ਕਾ ਗੋਤ ਹੈਗਾ ਡੰਡਿਆਲ, ਡੰਡਿਆਲਾ ਪਤਾ ਨਹੀਂ ਕਿਹੜਾ ਕੜਿਆਲਾ ਕੜੂੜਾ।
ਡੜਿਆਲਾ।
ਆਪਣੇ ਤਾਂ ਇੱਥੇ ਹੈ ਨਹੀਂਗਾ, ਆਪਣੇ ਮੇਰੇ ਹਿਸਾਬ ਨਾਲ ਹੋਊਗਾ, ਘੱਟ ਹੋਊਗਾ ਹਨਾ।
ਕੜਿਆਲ ਨਹੀਂ ਹੈ। ਹੈ ਹੈ ਜਿਹੜੀ ਭੈਣ ਲੁਧਿਆਣੇ ਤੋਂ, ਪਤਾ ਉੱਥੇ ਆਈ ਸੀ ਜਿਹੜੇ ਇੱਕ ਜਿਹੜੇ ਮਿਲੇ ਸੀ, ਜਿਹੜੇ ਨੰਬਰ ਦੇ ਕੇ ਗਏ ਸੀ ਆਪਣਾ, ਉਹਨਾਂ ਦਾ ਉਹਨਾਂ ਦੀ ਡ- ਡੜਿਆਲ ਹੈ।
ਹਾਂ, ਉਹ ਘੱਟ ਆ ਆਪਣੇ। ਸੱਗੂ, ਸੱਗੂ ਆ ਆਪਣੇ ਇੱਥੇ, ਸੱਗੂ ਆ, ਬਮਰਾ ਆ ਗਏ। ਆਪਣੀ ਗਲੀ 'ਚ ਤਾਂ ਸਾਰੇ ਬਮਰਾ ਹੀ ਆ।
ਡੜਿਆਲਾ ਕਹਿ ਲੋ, ਡੜਿਆਲਾ ਕਹਿ ਲੋ ਜਾਂ ਡੜਿਆਲ ਕਹਿ ਲੋ, ਐਵੇਂ ਆ ਸਾਡੀ।
ਆਪਣੇ ਜਿੱਥੇ ਅਸੀਂ ਰਹਿੰਦੇ ਆ ਸਾਰੇ ਗਲੀ ਦੇ ਬਮਰਾ ਹੀ ਆ ਸਾਰੇ ਗਲੀ 'ਚ। ਤੇ ਆਮ ਸੱਗੂ, ਸੱਗੂ ਗੋਤ ਵੀ ਹੈਗਾ ਆਪਣੇ ਪਿੰਡਾਂ 'ਚ, ਪਿੰਡ ਦੇ ਵਿੱਚ।
ਮੇਰੀ ਚਾਚੀ ਵੀ ਉਧਰ ਬਮਰਾ ਸੀ।
ਤੇ ਸੱਗੂ, ਸੱਗੂ ਤੇ ਬਮਰਾ ਹੀ ਆ ਯਾਨੀ ਕਿ ਜ਼ਿਆਦਾ ਤਾਂ ਆਪਣੇ ਇੱਥੇ।
ਬਾਕੇ ਭਾਈ ਦਾ ਪਤਾ? ਬਾਕੇ ਭਾਈ ਦਾ, ਜਿਹੜੇ ਨਿਹੰਗ ਜੇ ਉਧਰ ਆਪਣੇ, ਤੇ ਉਹ ਵੀ ਉਹ ਬਮਰਾਈ ਨੇ।
ਹਾਂ, ਧਾਲੀਵਾਲ ਵੀ ਹੈਗਾ ਆਪਣਾ ਗੋਤ ਇੱਕ। ਹੂੰ, ਠੀਕ ਆ।
ਸਾਡੀ ਉਧਰ ਚਾਚੀ ਉਹ
ਉਹ ਦੇਖੋ, ਉਹ ਦੇਖੋ, ਆ ਆ ਸਟੰਟ ਮਾਰਦੀ ਰਹਿੰਦੀ ਇਹ।
ਡਿੱਗ
ਤੌਲਗਾ ਕਿੱਥੇ ਆ? ਤੌਲਗਾ ਕਿੱਥੇ ਆ? ਖੜਾ ਹੋ ਜਾ, ਖੜਾ ਹੋ ਜਾ, ਖੜਾ ਹੋ ਜਾ, ਖੜਾ ਜਾ।
ਓਏ, ਡਿੱਗ ਗਿਆ, ਬਚਾ ਹੋ ਗਿਆ, ਬਚ ਗਏ, ਬਚ ਗਏ। ਜਾ ਹੈਂਡ ਵਾਸ਼ ਕਰਕੇ ਆਓ ਜੱਪੂ।
ਇਹਦੇ ਤੇ ਨਾ ਚੜ, ਡਿੱਗ ਪਏਗੀ ਤੂੰ। ਇਹਦੇ ਤੇ ਨਾ, ਕੱਪੜੇ ਤੇ ਨਾ ਚੜ।
ਮੈਂ ਖੜੀ ਕਰਾਂ।
ਤੌਲਗੇ ਨਾਲ ਹੱਥ ਸਾਫ਼ ਕਰਕੇ ਆ, ਹੈਂਡ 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 ਸਾਫ਼ ਕਰਕੇ ਆ ਤੌਲਗੇ ਨਾਲ, ਫੇਰ ਡਿੱਗੇਂਗੀ, ਫੇਰ ਡਿੱਗੇਂਗੀ ਯਾਰ।
ਹਾਂ, ਹੈਂਡ ਵਾਸ਼ ਕਰਕੇ ਆ। ਹਾਂ, ਹੱਥ ਸਾਫ਼ ਕਰਕੇ।
ਤੌਲਗੇ ਨਾਲ ਹੱਥ ਸਾਫ਼ ਕਰੋ, ਚਲੋ। ਤੌਲਗੇ ਤੋਂ ਤੇ ਵਿਆ ਹੋ, ਤੌਲਗੇ ਨਾਲ ਹੱਥ ਸਾਫ਼ ਕਰ ਲਓ। ਤਾਵਲ, ਤਾਵਲ ਹੋਵੇ ਪਿਆ, ਤਾਵਲ, ਤਾਵਲ ਕਿੱਥੇ ਆ? ਮੋਟੇ ਡਿੱਗੂਗੀ ਇਹ ਉੱਤੇ ਡਿੱਗ।
ਹੈਂਡ ਵਾਸ਼ ਨਹੀਂ ਕੀਤੇ ਹੈ ਨਾ? ਹੁਣੇ ਕੀਤੇ ਹੈ ਨਾ ਹੈਂਡ ਵਾਸ਼?
ਹੈਂਡ ਵਾਸ਼ ਕੀਤੀ ਸੀ ਨਾ।
ਲਓ, ਜੀਭਾਂ ਕੱਢਦੀ ਹੈ। ਵਾਹਿਗੁਰੂ ਕਿਹਨੇ ਕੀਤਾ? ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਕਰਕੇ ਦੱਸ ਦੋ। ਹਾਏ, ਪੁੱਠੀ ਗੱਲਾਂ ਕਰ ਰਹੀ।
ਪੁੱਠੇ ਜੇ ਕੰਮ।
ਜਪਨੂਰ ਤਾਂ ਸਾਡੀ ਗੱਲ ਸੁਣਦੀ ਨਹੀਂ ਪਈ। ਤੇ ਜਪਨੂਰ ਪਤਾ ਕੀ ਕਰ ਰਹੀ ਸੀ? ਆਪਣਾ ਨਾ ਆਪਣਾ ਹੱਥ ਧੋ ਕੇ ਨਾ, ਹੱਥ ਧੋ ਕੇ ਤੇ ਤੌਲੀਏ ਨਾਲ ਸਾਫ਼ ਕਰਦੀ ਪਈ ਸੀ।
ਓਏ, ਹੈਂਡ ਸਾਫ਼ ਕਰਕੇ ਪਹਿਲਾਂ ਤੌਲੀਏ ਨਾਲ। ਤੌਲੀਆ ਕਿੱਥੇ ਆ? ਉਹ ਬਾਈਕ ਤੇ ਪਿਆ ਤੌਲੀਆ, ਮੋਟਰਸਾਈਕਲ ਤੇ ਪਿਆ। ਜਾ ਭੱਜ ਕੇ ਹੱਥ ਸਾਫ਼ ਕਰਕੇ ਪਹਿਲਾਂ, ਫੇਰ ਆਈ ਮੇਰੇ ਕੋਲ। ਜਾ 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 ਜਾ, ਹੱਥ ਸਾਫ਼ ਕਰਕੇ ਆਪ ਤੌਲੀਏ ਨਾਲ।
ਜਾਓ ਜਾਓ ਜਾਓ।
ਐ ਨਾ ਤੌਲੀਏ ਨਾਲ ਸਾਫ਼ ਕਰਿਆ ਹੋ। ਜਾ ਜਾਓ।
ਪਾਪਾ ਨੂੰ ਤੰਗ ਕਰੀ ਜਾਂਦੀ ਹੈ ਜਪਨੂਰ। ਹੁਣ ਪਿੱਛੇ ਚਲੀ ਗਈ ਜੇ ਮੋਟੇ, ਹੁਣ ਉੱਥੇ ਜਾਊਗੀ।
ਜਾਣ ਦੇ ਫਿਰ ਕੀ ਇਹਨੂੰ ਕੀ ਕਰਾਂਗੇ ਇਹਦਾ, ਮੈਂ ਕੀ ਕਰਾਂ?
ਆਲੂ ਪਿਆਜ਼ ਖਿਲਾਰੂਗੀ ਉੱਥੇ ਸਾਰੇ ਪਏ। ਮੈਂ ਕੀ ਕਰਾਂ ਤੇ ਇੰਝ ਕਹਿੰਦੇ ਪਏ ਹੈ ਜਪਨੂਰ ਮੋਟੇ। ਮੇਥੀ ਕੁਤਰ ਕੇ ਸੁਕਾਉਣ ਵਾਸਤੇ ਬਣਾਉਂਦੇ ਪਏ ਨੇ। ਗ ਉਹ ਤਾਂ ਚਲੋ ਬਣਨੀ ਹੈ, ਮਤਲਬ ਕਿ ਗਰਮੀਆਂ 'ਚ ਚਾਹੀਦੀ ਹੈ ਵੀ।
ਨਹੀਂ, ਭੁਰਜੀ ਵੀ ਬਣਾਵਾਂਗੇ ਆਲੂ ਪਾ ਕੇ। ਹਾਂ, ਉਹ ਵੀ ਸਬਜ਼ੀ ਦੇ ਉੱਤੇ ਪੈ ਜਾਂਦੀ ਆ।
ਆਲੂ ਬੜੇ ਸਵਾਦ ਬਣਦੇ ਇਹਦੀ ਨਾ। ਆਲੂ ਜਿਵੇਂ ਗਰਮੀਆਂ ਵਗੈਰਾ 'ਚ ਆਲੂ ਜੀਰੇ ਵਾਲੇ ਬਣਾਉਣੇ ਹੋਣ ਨਾ, ਤੇ ਵਿੱਚ ਉੱਤੋਂ ਦੀ ਥੋੜ੍ਹੀ ਜਿਹੀ ਮੇਥੀ ਪਾ ਦੇ ਤੇ।
ਆਪਾਂ ਅੱਗੇ ਸੁਕਾਈ ਸੀਗੀ, ਕਿੰਨੀ ਕਿੰਨਾ ਟਾਈਮ ਕੱਢ ਗਿਆ।
ਹਾਂ, ਹੁਣ ਜਾ ਕੇ ਹੀ ਖਤਮ ਹੋਈ ਹੈ ਥੋੜ੍ਹੇ ਸਰਦੀਆਂ ਆਉਣ ਤੋਂ ਪਹਿਲੇ।
ਹੂੰ
ਖਾ ਲਓ ਪੁੱਤ, ਗ੍ਰੇਪਸ ਲੈ ਕੇ ਆਇਓ, ਖਾ ਲਓ। ਹੋਰ ਲੈਣ ਚੱਲੀ। ਮੈਨ ਮੈਨੂੰ ਫੜਾ ਗਈ ਗ੍ਰੇਪਸ ਉਹ।
ਡੈਕਣਾ ਪਈ ਲੱਤ ਚੜ੍ਹ ਕੇ ਮੇਰੀ ਤੇ
ਜੱਪੂ, ਖੱਟੇ ਆ? ਕੀ ਖੱਟੇ ਆ? ਬੋਲਦੀ ਨਹੀਂ ਪਈ। ਉਹ ਗਏ,
ਛੱਡ ਦੇ ਦੇ ਆਪਦੇ ਅੰਗੂਰ ਜੇ ਭਲਾ ਕੋ ਧਰੀ ਜਾਵੇ, ਖਿਲਾਰੀ ਜਾਵੇ ਇੱਧਰ।
ਆ ਗਈ ਲੈ ਕੇ,
ਮੈਨੂੰ ਆਹ ਨਹੀਂ ਚੰਗਾ ਲੱਗਦਾ ਜਦੋਂ ਮੇਰੇ ਛੱਡਦੀ ਐ।
ਲੈ ਕੇ ਆ ਗਈ। ਮੈਨੂੰ ਦੇਈ ਜਾ।
ਕੋਈ ਨਹੀਂ, ਫੜੀ ਜਾ।
ਕੀ ਕਰੀ ਜਾ ਰਹੀ ਹੈ? ਤੁਹਾਡਾ ਪੈਰ ਦੇਖ ਰਹੀ ਹੈ। ਕੀ ਪਾਪਾ ਦੇ ਕੁਤਕਦਾਰੀ ਕਰਦੇ, ਗੁਦੂ ਗੁਦੀ ਕਰਦੇ ਮੈਂ ਜੱਪੂ ਕਰਦੇ ਕਰਦੇ। ਹੱਥ ਨਹੀਂ ਲਾਈਦਾ ਵੈਸੇ। ਹਾਂ, ਉਹ ਭੂਆ ਆ ਗਈ, ਮਧੂ ਆ ਗਈ, ਮਧੂ, ਮਧੂ ਆ ਗਈ, ਮਧੂ, ਮਧੂ ਸੁਣਦੀ ਨਹੀਂ। ਇਹਨੇ ਲੱਗਦਾ ਖਿਲਾਰ ਤੇ ਅੰਗੂਰ ਉੱਥੇ। ਹਾਂ, ਦੇਖੋ,
ਹੂੰ
ਅੰਗੂਰ ਖਿਲਾਰ ਤੇ, ਤਾਂ ਹੀ ਚੱਕ ਚੱਕ ਕੇ ਲਿਆਈ।
ਹਾਂ, ਸੜ ਤੇ ਥੱਲੇ ਉਹ ਫੇਰ ਦੇਣੇ।
ਹੁਣ ਉੱਤੇ ਚੜ ਜਾਂਦੀ, ਹੁਣ ਮੈਂ ਕੀ ਕਰਾਂ ਦੱਸੋ? ਬੈੱਡ ਤੇ ਹੁਣ ਖਲਾਰਾ ਪਾਊਗੀ ਜਪਨੂਰ। ਸਾਰੀ ਭੂਆ ਪਤਾ ਕੀ ਕਹਿੰਦੇ? ਜਪਨੂਰ ਬੜਾ ਸ਼ਰਾਰਤੀ ਹੋ ਗਿਆ ਹੁਣ।
ਇਹ ਵਾਲਪੇਪਰ ਪੜਦੀ ਆ ਉੱਤੇ ਚੜ੍ਹ ਕੇ।
ਵਾਲਪੇਪਰ ਪੱਟਦੀ ਏ ਉੱਤੇ ਚੜ੍ਹ ਕੇ, ਸਰਾਣੇ ਦੇ ਉੱਤੇ ਚੜ੍ਹ ਜੂਗੀ ਫਿਰ ਕਿਨਾਰੀ ਜੀ ਉਤਾਰ ਦਿੰਦੇ। ਚੀਜੀ ਲੈਣੀ ਹੈ? ਹਾਂ, ਮੈਂ ਚੀਜੀ ਦਾ, ਹਾਂ ਚੀਜੀ। ਇਹ ਸੋਕਸ ਉੱਥੇ ਰੱਖ ਦੋ, ਸੋਕਸ ਵਾਪਸ ਰੱਖ ਦੋ। ਚਲੋ ਜਪੂ, ਉੱਥੇ ਹੀ ਰੱਖੋ। ਹਾਂ, ਬੰਦ ਕਰ ਦੋ ਉਹਨੂੰ, ਉਹਨੂੰ ਬੰਦ ਕਰ ਦੋ। ਪੈਨ, ਪੈਨ ਨਹੀਂ ਲੈ ਆ ਲਓ ਚੀਜੀ।
ਲੋ, ਸੁੱਖ ਰੱਖ ਕੇ ਬੰਦ ਵੀ ਕਰੀਦਾ ਪੁੱਤ। ਚਲੋ ਆ ਜਾਓ ਫਿਰ, ਆ ਜਾਓ। ਆ ਪਾਪਾ ਨੂੰ ਵੀ ਦੇਵਾਂ, ਪਾਪਾ ਬਣਾਈ ਜਾਂਦੇ ਨੇ ਸਬਜ਼ੀ ਹੁਣ।
ਇੱਕ ਭੈਣ ਦਾ ਨਾ ਨਾਮ ਬੋਲਦੇ, ਹੂੰ ਸੰਦੀਪ ਕੌਰ ਯੂਕੇ ਤੋਂ,
ਭੈਣ ਦਾ ਨਾਮ ਬੋਲਣਾ, ਕੀ ਨਾਮ ਹੈ ਮੈਨੂੰ ਤਾਂ? ਅੱਛਾ ਜੀ, ਸਤਿ ਸ਼੍ਰੀ ਅਕਾਲ ਵੀ ਦੀਦੀ ਸੀ।
ਪਰਸੋਂ ਜਿਹਨਾਂ ਦਾ ਫੋਨ ਆਇਆ ਸੀ ਆਪਾਂ ਨੂੰ।
ਅੱਛਾ ਠੀਕ ਹੈ।
ਹੂੰ
ਉਹਨਾਂ ਨੇ ਨਾਮ ਤੇ ਦੱਸਿਆ ਨਹੀਂ ਸੀ, ਮੇਰੇ ਗੱਲ ਤਾਂ ਮੇਰੀ ਨਾਲ ਮੇਰੀ ਵੀ ਹੋਈ ਸੀ।
ਨਹੀਂ, ਭੈਣ ਨੇ ਕਮੈਂਟ ਕੀਤਾ ਸੀਗਾ, ਵਿੱਚ ਵੀ ਬੋਲਿਆ ਉਹ ਨਾ। ਭੈਣ ਨੇ ਕਮੈਂਟ ਪਤਾ ਕਾਹਤੋਂ ਕੀਤਾ ਸੀ?
ਮੈਂ ਨਹੀਂ ਪੜ੍ਹਿਆ ਫਿਰ।
ਉਹ ਭੈਣ ਦਾ ਕਹਿਣ ਦਾ ਮਤਲਬ ਸੀ, ਉਹਨਾਂ ਨੇ ਫਿਰ WhatsApp ਤੇ ਮੈਨੂੰ ਮੈਸੇਜ ਕੀਤਾ ਵੀ ਸੰਦੀਪ ਕੌਰ ਵੀ ਨਾਮ ਪਤਾ ਲੱਗ ਜੂਗਾ ਵੀ ਕਮੈਂਟ ਆਉਂਦੇ ਆ ਹਨਾ। ਉਹ ਭੈਣ ਨੇ ਨਾਮ ਆਪਦਾ, ਭੈਣ ਦੱਸਿਓ ਜ਼ਰੂਰ ਵੀ ਇਹ ਗੱਲ ਸਹੀ ਹੈ, ਮੈਂ ਤੁਹਾਡੇ ਦਿਲ ਦੀ ਗੱਲ ਬੁੱਝੀ ਆ ਵੀ ਤੁਸੀਂ WhatsApp ਤੇ ਮੈਨੂੰ ਆਪਦਾ ਨਾਮ ਭੇਜਿਆ ਸੀਗਾ, ਠੀਕ ਹੈ, ਸੰਦੀਪ ਕੌਰ, ਤੇ ਫਿਰ ਮੈਨੂੰ ਪਤਾ ਲੱਗਿਆ ਵੀ ਤੁਸੀਂ ਤੁਹਾਡਾ ਕਮੈਂਟ ਆਇਆਗਾ ਵਿੱਚ WhatsApp ਦੇ ਹਨਾ, ਆ WhatsApp ਦੇ ਨਹੀਂ, ਸੌਰੀ, YouTube ਦੇ, ਠੀਕ ਹੈ।
ਹਾਂ। ਹੂੰ। ਅੱਛਾ।
ਤੇ ਤੁਸੀਂ ਵੀ ਇਹਨਾਂ ਨੇ ਤਾਂ ਹੀ ਕਮੈਂਟ ਕੀਤਾ ਸੀਗਾ WhatsApp ਤੇ, ਨਾਮ ਬੋਲ ਕੇ ਆਪਦਾ ਭੇਜਿਆ ਸੀਗਾ ਵੀ ਮੇਰੇ ਕਮੈਂਟ ਵੀ ਤੁਹਾਨੂੰ ਆਉਂਦੇ ਆ।
ਹੂੰ, ਆਉਂਦੇ ਆ। ਨਾਲੇ ਜੇ ਜਿੱਥੋਂ ਤੱਕ ਵੀਡੀਓ ਪਹੁੰਚਦੀਆਂ ਤੇ ਉਹ ਪਹੁੰਚਦੀਆਂ ਵੀ ਆ, ਤੇ ਇੰਨਾ ਵੀ ਪਤਾ ਲੱਗ ਗਿਆ ਕਿਹੜੇ ਹਿਸਾਬ ਦੀਆਂ ਕਿਹੜੀਆਂ ਵੀਡੀਓ ਪਹੁੰਚਦੀਆਂ ਤੇ ਕਿਹੜੀਆਂ ਨਹੀਂ ਪਹੁੰਚਦੀਆਂ।
ਹੁਣ ਰਾਤ ਪਿੰਡੋਂ ਪਿੰਡੋਂ ਭੈਣ ਨੇ ਨਾ ਕੀਤਾ, ਮੈਂ ਮੈਂ ਫੋਨ ਆਇਆ ਭੈਣ ਦਾ, ਉਹ ਕਹਿੰਦੇ ਵੀ ਵੀਰੇ ਵੀ ਸਾਨੂੰ ਨਾ ਵੀ ਜੇ ਅਸੀਂ ਸਰਚ ਵੀ ਕਰਕੇ ਕੱਢਦੇ ਹਾਂ ਤੁਹਾਡਾ ਚੈਨਲ ਤੇ ਤੁਹਾਡੀਆਂ ਪੁਰਾਣੀਆਂ ਵੀਡੀਓ ਨਿਕਲ ਆਉਂਦੀਆਂ, ਨਵੀਂ ਵੀਡੀਓ ਨਹੀਂ ਨਿਕਲਦੀ।
ਹੂੰ। ਆਹ ਵੇਖੋ ਕੀ ਕਰੀ ਜਾ ਰਹੀ।
ਫਿਰ ਭੈਣ ਨੂੰ ਮੈਂ ਲਿੰਕ ਸੈਂਡ ਕੀਤੇ ਤੇ ਫਿਰ ਭੈਣ ਕਹਿੰਦੇ ਵੀ ਹੁਣ ਆਏ ਆ,
ਮੈਨੂੰ ਲੱਗਦਾ ਜਿੰਨਾ ਜਿੰਨਾ ਦੇ ਨੰਬਰ ਹੈਗੇ ਆ ਨਾ, ਲਿੰਕ ਸੈਂਡ ਕਰਨੇ ਪੈਣੇ ਆ ਦੁਬਾਰਾ ਤੋਂ, ਤਾਂ ਕਿ ਸਾਰਿਆਂ ਕੋਲ ਨੋਟੀ ਲਿੰਕ ਜਾਊਗਾ, ਆਪਣਾ ਵੀਡੀਓ ਦੇਖ ਸਕਣਗੇ।
ਫਿਰ ਨੋਟੀਫਿਕੇਸ਼ਨ ਜਾਣ ਲੱਗ ਜਾਂਦੀ ਆ।
ਬਹੁਤ ਜਣੇ ਭੁੱਲ ਚੁੱਕੇ ਨੇ ਸ਼ਾਇਦ ਦੇਖਣਾ।
ਕਈ ਵਾਰ ਨਾ ਇੱਕ ਦੋ ਦਿਨ ਦੇਖਣੀਆਂ ਬੰਦ ਕਰ ਦੇਣ ਹਨਾ, ਫਿਰ ਉਹ ਨੋਟੀਫਿਕੇਸ਼ਨ ਭੇਜਣਾ ਬੰਦ ਕਰ ਦਿੰਦਾ YouTube।
ਹੂੰ, ਉਹ ਨੋਟ ਫਿਰ ਉਹ ਉਸ ਆਪਣੀ ਸਕਰੀਨ ਦੇ ਉੱਤੇ ਆਉਂਦੀ ਵੀ ਨਹੀਂ ਵੀਡੀਓ।
ਉਹ ਭੈਣ ਕਹਿੰਦੀ ਮੈਂ ਨਾ ਦੋ ਤਿੰਨ ਦਿਨ ਵੇਖੀ ਨਹੀਂ ਵੀਡੀਓ ਤੁਹਾਡੀ, ਉਹਨਾਂ ਨੂੰ ਕੋਈ ਕੰਮ ਸੀਗਾ ਤੇ ਕਹਿੰਦੇ ਵੀ ਹੋ ਸਕਦਾ ਕੱਲ ਨੂੰ ਆਉਣਾ ਹਟ ਗਿਆ।
ਹੂੰ। ਮੇਰੀ ਟੋਫੀ ਗਿਰ ਗਈ ਹੈ, ਮੈਂ ਕਿੱਥੇ ਲੱਭਾਂ ਉਹਨਾਂ ਨੂੰ?
ਮੈਨੂੰ ਤਾਂ ਪਤਾ ਲੱਗਿਆ ਵੀ ਜਦੋਂ ਵੇਖਣੋਂ ਵੀ ਇੱਕ ਦੋ ਦਿਨ ਨਾ ਹੀ ਵੇਖਦੇ, ਕੋਈ ਕੰਮ ਧੰਦਾ ਹੁੰਦਾ ਬੰਦੇ ਨੂੰ ਹਨਾ, ਸੌ ਹਨਾ, ਤੇ ਉਹ ਤਾਂ ਕਰਕੇ ਫਿਰ ਨੋਟੀਫਿਕੇਸ਼ਨ ਉਹ ਭੇਜਣੋਂ ਹਟ ਜਾਂਦਾ YouTube।
ਹੂੰ। ਹੂੰ, ਜਪਨੂਰ ਆ ਗਈ ਅੰਦਰ ਫੇਰ ਦੁਬਾਰਾ ਤੋਂ। ਆ ਦੇਖ ਲਓ, ਬੈੱਡ ਤੇ ਚੜ ਰਹੀ ਹੈ। ਇਹ ਦੇ ਉਹਨੂੰ ਚਾਦਰ ਖਿੱਚ ਕੇ ਚੜੂਗੀ। ਹੁਣ ਚੜੇ ਨਹੀਂ, ਚੜੇ ਨਹੀਂ ਤੁਸੀਂ ਇਹ ਜਪਨੂਰ, ਚੜੇ ਨਹੀਂ।
ਇਹ ਸਿਆਣੀ ਬਣ ਕੇ ਦਿਖਾਉਂਦੀ ਵੀ ਮੈਂ ਚੜ੍ਹਿਆ ਹੀ ਜਾਂਦਾ।
ਹਾਂ, ਵੀਡੀਓ 'ਚ ਤੇ ਵੀਡੀਓ ਦਾ ਤੈਨੂੰ ਪਤਾ ਲੱਗ ਜਾਂਦਾ। ਆ ਜਾਓ, ਆ ਜਾਓ ਪੁੱਤ। ਆਹ ਦੇਖੋ, ਚੜ੍ਹ ਚੜ੍ਹ ਹੁਣ, ਹੁਣ ਚੜ੍ਹ, ਸਾਰੇ ਦੇਖਣਗੇ।
ਟਾਵਲ ਨਾਲ ਨਾ ਹੱਥ ਸਾਫ਼ ਕਰਨ ਵਾਲੇ ਜੱਪੂ,
ਟਾਵਲ ਨਾਲ ਹੈਂਡ ਸਾਫ਼ ਕਰੋ। ਚਲੋ ਹੈਂਡ ਸਾਫ਼ ਕਰੋ, ਹੈਂਡ ਗੰਦੇ ਹੋ ਗਏ ਨਾ। ਹਾਂ ਚਲੋ, ਟਾਵਲ ਕਿੱਥੇ ਹੈ? ਇੱਧਰ ਨਹੀਂ,
ਇਹ ਆ ਤੇਰੇ ਵਾਲਿਆਂ ਕਰਦੀ ਆ ਮਧੂ ਲੈਣਾ ਸੱਚ।
ਨਹੀਂ ਨਹੀਂ, ਇੱਧਰ ਵੀਲ ਚੇਅਰ ਤੇ ਚੜ੍ਹਦੀ ਪਈ ਤੁਹਾਡੇ।
ਵੀਲ ਚੇਅਰ ਉੱਤੋਂ ਦੀ ਉਹ ਟਾਵਲ ਪਿਆ ਤਾਂ ਤੈਨੂੰ ਨਹੀਂ ਦਿੰਦਾ। ਮੈਂ ਤਾਂ ਪਹਿਲਾਂ ਹੀ ਇਹਨੂੰ ਕਹਾ ਮੋਟਰਸਾਈਕਲ ਤੇ ਪਿਆ ਟਾਵਲ ਆਏ
ਬੈਟ ਫੜਦੀ ਪਈ ਹੈ। ਜੱਪੂ ਆ ਰਿਹਾ ਬਾਈਕ ਦੇ ਉੱਤੇ ਪਿਆ।
ਟਾਵਲ ਬੈਗ ਤੇ ਹੀ ਪਿਆ, ਪਤਾ ਮੋਟਰਸਾਈਕਲ ਤੇ ਪਿਆਗਾ।
ਉਹ ਫਸੀ ਵੀ ਅਜੇ ਫਸ ਉਧਰ ਵੀਲ ਚੇਅਰ ਵਾਲੀ ਸਾਈਡ ਤੇ ਫਸ ਗਈ ਹੈ।
ਉਧਰ ਉਹ ਤੌਲੀਆ ਪਿਆ
ਨਿਕਲੇਗੀ, ਵੇਖਿਓ, ਆਪੇ ਹੀ ਨਿਕਲ ਆਣਾ ਇਹਨੇ। ਆ ਗਈ।
ਨੂਰੇ, ਤੌਲੀਆ ਨਾ ਉਹਦੇ ਤੇ ਪਿਆ ਟਾਵਲ,
ਜੱਪੂ, ਟਾਵਲ ਕਿੱਥੇ ਆ? ਉਹ ਹੁਣ ਤੁਸੀਂ ਵੀ ਤੇ ਫਿਰ ਆਪਾਂ ਆਪਾਂ ਉਹਨੂੰ ਕੀ ਕਹੀ ਜਾਂਦੇ ਆ?
ਬਾਈਕ ਤੇ ਪਿਆ, ਮੋਟਰਸਾਈਕਲ ਤੇ।
ਉਹਨੂੰ ਵੀ ਪਤਾ ਮੈਂ ਹੱਥ ਨਹੀਂ ਧੋਤੇ ਤੇ ਤਾਂ ਹੀ ਉਹ ਸਾਫ਼ ਨਹੀਂ ਕਰ ਰਹੀ।
ਮੈਂ ਹੱਥ ਧਵਾ ਦਿੰਦਾ ਜੱਪੂ ਦੇ, ਵੇਖੀ ਜੱਪੇ ਆ ਜਾ, ਹੈਂਡ ਵਾਸ਼ ਕਰੋ
ਹਾਂ, ਕਰੋ ਸਾਫ਼ ਧਵਾਓ। ਹੈਂਡ ਵਾਸ਼ ਕਰ, ਗਿੱਲੇ ਕਰ ਦੋ ਬਸ, ਇਹਨੇ ਉਹਨੇ ਚ ਹੀ ਪੂੰਝਣ ਜਾਣਾ।
ਤੇ ਉਹ ਤੌਲੀਏ ਨਾਲ ਸਾਫ਼ ਕਰਕੇ ਆਓ। ਚਲੋ ਗਿੱਲੇ ਆ।
ਪੂੰਝ ਲੈ, ਪੂੰਝ ਲੈ ਜੱਪੂ, ਪੂੰਝ ਆਈ। ਐਡੀ ਸਿਆਣੀ ਹੋ ਗਈ ਹੈ। ਮੈਨੂੰ ਤੇ ਇਹ ਵੀ ਨਹੀਂ ਪਤਾ ਮੈਂ ਆਪਾਂ ਕਦੋਂ ਕੀਤਾ ਸਾਫ਼, ਨਾ ਤੇ ਆਪਾਂ ਦੱਸਿਆ ਇਹਨੂੰ।
ਰਮਣ, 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 ਰਾਜਵਿੰਦਰ ਕਹਿੰਦੇ ਨਾ ਵੀ ਉਹ ਛਿਲਕੇ ਤੁਸੀਂ ਨਾ ਆਹ ਹੁੰਦੇ ਮੰਨ ਕੇ ਚੱਲ ਆਲੂਆਂ ਦੇ ਹੁੰਦੇ, ਸਬਜ਼ੀ ਦੇ ਹੁੰਦੇ ਆ, ਇਹ ਕੂੜੇ 'ਚ ਨਾ ਸੁੱਟਿਆ ਕਰੋ।
ਹੂੰ। ਖਾਦ ਬਣਦੀ ਇਹਦੀ।
ਤੇ ਉਹ ਭਾਬੀ ਨਾ, ਨਹੀਂ ਨਹੀਂ ਖਾਦ ਨਹੀਂ, ਉਹ ਭਾਬੀ ਲੈ ਜਾਂਦੀ ਹੁੰਦੀ ਆ ਸੂਰਾਂ ਵਾਸਤੇ,
ਹਾਂ। ਅੱਛਾ, ਠੀਕ ਹੈ।
ਨਾਲੀਆਂ ਕੱਢਦੇ ਜਿਹੜੇ
ਉਹ ਗਿਰ ਗਈ, ਮੈਂ ਕਿਹਾ ਕਿਤੇ ਗਿਰ ਗਈ।
ਜਿਹੜੇ ਨਾਲੀਆਂ ਕੱਢਦੇ ਆ ਭਾਬੀ ਹੁਣੀ, ਉਹ ਲੈ ਜਾਂਦੇ ਹੁੰਦੇ ਆ ਤੇ ਇਹਨਾਂ ਨੂੰ ਉਹਦੇ 'ਚ ਹੀ ਪਾ ਦੀ ਉਹ।
ਹਾਂ ਹਾਂ। ਪਿਆਜ਼ਾਂ ਪਿਊਜ਼ਾਂ ਦੇ ਵੀ
ਹਾਂ, ਉਹ ਸੂਰ ਖਾ ਜਾਂਦੇ ਆ।
ਸਾਰਾ ਕੁਛ। ਠੀਕ ਹੈ, ਫਿਰ ਮੈਂ ਰੱਖ ਦੂੰਗੀ, ਕਰੂੰਗੀ ਅਲੱਗ ਹੀ ਹੋਇਆ, ਵਧੀਆ ਸਗੋਂ।
ਹਾਂ, ਉਹ ਕਹਿੰਦੇ ਆ ਵੀ ਕੂੜੇ 'ਚ ਪਤਾ ਆਪਾਂ ਨੂੰ ਵੀ ਪਤਾ, ਫਿਰ ਮੁੜ ਕੇ ਨਾ ਕੂੜਾ ਪਾਣੀ ਹਟ ਜਾਂਦਾ, ਫਿਰ ਖਰਾਬ ਹੁੰਦਾ ਕੂੜਾ, ਠੀਕ ਹੈ, ਫਿਰ ਆਪਾਂ ਨੂੰ ਛੇਤੀ ਛੱਡਣਾ ਪੈਂਦਾ।
ਹਾਂ ਹਾਂ, ਠੀਕ ਹੈ। ਸਵੇਰੇ ਤੁਹਾਨੂੰ ਦੱਸਿਆ ਸੀ ਕਿ ਅੱਜ ਨਾ ਅਸੀਂ ਮਾਰਕੀਟ ਜਾਣਾ ਹੈ, ਤੇ ਤੁਹਾਡੇ ਭਾਜੀ ਵੈਸੇ ਵੀ ਇੱਕ ਅੱਜ ਨੀਅਤ ਥੋੜ੍ਹੀ ਜਿਹੀ ਇਹਨਾਂ ਦੀ ਖਰਾਬ ਹੋ ਰਹੀ ਸੀ ਕਿ ਲੈ ਕੇ ਨਹੀਂ ਜਾਣਾ। ਉਹ ਨੰਨਾ ਐਸਾ ਪਿਆ ਕਿ ਅੱਜ ਜਦੋਂ ਅਸੀਂ ਜਦੋਂ ਤਿਆਰ ਹੋਣ ਲੱਗੇ ਹੈ ਨਾ, ਨਾਸ਼ਤਾ ਨੂਸ਼ਤਾ ਬਣਾਉਣ ਤੋਂ ਬਾਅਦ, ਚਾਹ ਪੀਣ ਤੋਂ ਬਾਅਦ, ਤੇ ਨੀਂਦ ਖਰਾਬ ਹੋ ਗਈ, ਨਹੀਂ ਭੇਜਿਆ।
ਨੀਤ ਖਰਾਬ।
ਉਹ ਐਸੀ ਲੱਗੀ ਕਿ ਪਤਾ ਕੀ ਹੋਇਆ ਕਿ ਆਪਾਂ ਨਾ ਫੋਨ ਕਰਕੇ ਪੁੱਛਿਆ ਰਮਨ ਨੂੰ, ਜਿਹੜੀ ਨਨਾਣ ਮੇਰੀ ਉੱਥੇ ਰਹਿੰਦੇ ਆ, ਉਹਨੂੰ ਫੋਨ ਕਰਕੇ ਪੁੱਛਿਆ, ਉਹ ਕਹਿੰਦੀ ਭਾਬੀ ਅੱਜ ਨਾ ਪੰਜਾਬ ਬੰਦ ਹੈ ਫੇਰ ਤੋਂ। ਮੈਂ ਕਿਹਾ ਅੱਜ ਕੀ ਹੋ ਗਿਆ? ਉਹ ਕੋਈ ਅੰਮ੍ਰਿਤਸਰ 'ਚ ਹੋਇਆ ਕੋਈ ਪ੍ਰੋ ਹੈ ਨਾ ਹਾਦਸਾ, ਹਾਂ, ਬੁੱਤ ਜਿਹਾ ਤੋੜਿਆ ਕੋਈ ਡਾਕਟਰ ਅੰਬੇਡਕਰ ਦਾ, ਉਹਦੇ ਕਰਕੇ ਨਾ ਪੰਜਾਬ ਬੰਦ ਹੋ ਗਿਆ ਅਤੇ ਦੁਕਾਨਾਂ ਵਗੈਰਾ ਸਾਰੀਆਂ ਬੰਦ ਆ।
ਡਾਕਟਰ ਅੰਬੇਦਕਰ ਦਾ ਖਣੀ ਬੁੱਤ ਤੋੜਿਆ ਪਤਾ ਨਹੀਂ ਤੋੜਿਆ।
ਅਤੇ ਮੈਂ ਕੀ ਲਿਆਉਣਾ ਸੀ ਮੇਨ ਪਤਾ? ਮੈਂ ਆਪਣੀ ਲਿਆਉਣੀ ਸੀ ਘਰ ਪਾਉਣ ਵਾਲੀ ਚੱਪਲ। ਮੇਰੀ ਚੱਪਲ ਹੈ ਟੁੱਟੀ ਪਈ ਹੈ ਅਤੇ ਮੈਂ ਹੀਲ ਵਾਲੀ ਪਾ ਲਈ ਅਤੇ ਹੀਲ ਵਾਲੀ ਦੇ ਵਿੱਚ ਤੁਰਿਆ ਨਹੀਂ ਜਾਂਦਾ, ਜਪਨੂਰ ਨੂੰ ਫੜਨਾ ਬਹੁਤ ਮੁਸ਼ਕਿਲ ਹੋ ਜਾਂਦਾ। ਤਾਂ ਕਰਕੇ ਅਸੀਂ ਉੱਥੇ ਗਏ ਸੀ, ਉੱਥੇ ਜਾਣਾ ਸੀ ਅਤੇ ਕੈਂਸਲ ਹੋ ਗਿਆ ਸਾਡਾ ਜਾਣਾ। ਅਤੇ ਹੁਣ ਦੇਖੋ ਕੱਲ੍ਹ ਦੀ ਸਲਾਹ ਬਣਾਉਂਦੇ ਹਾਂ ਅਤੇ ਕੱਲ੍ਹ ਜਾਵਾਂਗੇ। ਐਵੇਂ ਹੀ ਤੁਸੀਂ ਮਾਰਕੀਟ 'ਚ ਜਾਣਾ ਨਾ, ਇੱਕ ਇਹ ਚੀਜ਼ ਹੋ ਜਾਂਦੀ ਹੈ ਕਿ ਜਦੋਂ ਜਪਨੂਰ ਨੂੰ ਲੈ ਕੇ, ਹੁਣ ਥੋੜ੍ਹਾ ਜਿਹਾ ਹੋ ਗਿਆ ਕਿ ਜਪਨੂਰ ਆਪਣਾ ਬਹਿ ਜਾਂਦੀ ਹੈ ਹੈ ਨਾ ਪਾਪਾ ਨਾਲ ਬਾਈਕ 'ਤੇ, ਅਤੇ ਆਪਣਾ ਸੰਭਲੀ ਸੰਭਲ ਜਾਂਦੀ ਹੈ ਬਾਈਕ 'ਤੇ, ਅਤੇ ਫਿਰ ਕੋਈ ਦਿੱਕਤ ਨਹੀਂ ਆਉਂਦੀ। ਬਾਕੀ ਜਦੋਂ ਮੈਨੂੰ ਤੁਰ ਕੇ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਫਿਰ, ਕਿਉਂਕਿ ਦੁਕਾਨਾਂ ਬਹੁਤ ਦੂਰ ਹੈ।
ਰਮਣ, ਆ ਛਿਲਕੇ ਉਹਦੇ ਵਿੱਚ ਪਾ ਦੇ ਜਮਾ
ਛਿਲਕੇ ਪਾ ਤੇ ਮੈਂ ਬਾਕੀ ਵਾਲੇ, ਮਤਲਬ ਸਾਰੇ ਛਿਲਕੇ ਹੀ ਪਾਉਣੇ ਆ?
ਆ ਵੀ ਪਏ ਮੂਲੀਆਂ ਦੇ। ਹਾਂ, ਸਾਰੀ ਆਲ ਸਬਜ਼ੀ ਹੈ।
ਠੀਕ ਹੈ। ਅਤੇ ਐਵੇਂ ਹੀ ਚਲੋ ਅਸੀਂ ਕੱਲ੍ਹ ਹੁਣ ਜਾਵਾਂਗੇ ਬਾਜ਼ਾਰ 'ਤੇ ਤੁਹਾਨੂੰ ਦਿਖਾਵਾਂਗੇ ਜੇ ਮੈਨੂੰ ਮਿਲ ਗਈ ਚੱਪਲ ਮੇਰੇ ਜਿਹੋ ਜਿਹੀ ਮੈਨੂੰ ਚਾਹੀਦੀ ਹੈ। ਨਾ ਮਿਲੀ ਤਾਂ ਫਿਰ ਲੱਭਣੀ ਪੈਣੀ ਹੈ।